ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਸਰਦਾਰ ਜਸਵੰਤ ਸਿੰਘ, ਸਰਦਾਰ ਪਰਮਿੰਦਰ ਸਿੰਘ, ਗੁਰਜੀਤ ਸਿੰਘ ਆਬਾਦਾਨ, ਸੁਖਵਿੰਦਰ ਸਿੰਘ ਆਬਾਦਾਨ, ਸੌਦਾਗਰ ਸਿੰਘ ਕੁਰਾਲੀ ਤੇ ਹੋਰ ਮੈਂਬਰ ਭਰਾਵਾਂ ਦੀ ਅਗਵਾਈ ਹੇਠ ਟਰੈਕਟਰ ਰੋਸ ਮਾਰਚ ਕੱਢੇ ਗਏ, ਜੋ ਕਿ ਦਾਣਾ ਮੰਡੀ ਪ੍ਰਤਾਪਪੁਰਾ ਤੋਂ ਲੈ ਕੇ ਲਾਂਬੜੇ ਹੁੰਦਿਆਂ ਹੋਇਆ ਨਕੋਦਰ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ, ਬੀਐਮਸੀ ਚੌਂਕ ਤੱਕ ਇਹ ਮੋਰਚਾ ਕੱਢਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਸਵੰਤ ਸਿੰਘ ਜੀ ਨੇ ਕਿਸਾਨਾਂ ਦੀਆਂ ਮੰਗਾਂ ਮੂਹਰੇ ਰੱਖੀਆਂ ਅਤੇ ਮੋਦੀ ਸਰਕਾਰ ਅਤੇ ਪੰਜਾਬ ਸਰਕਾਰ ਵਿਰੁੱਧ ਰੋਸ ਜ਼ਾਹਰ ਕੀਤਾ। Mehra web report.
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ, kisan union lakhowal ਜਿੰਦਾਬਾਦ। ਮੁਰਦਾਬਾਦ ਮੋਦੀ ਸਰਕਾਰ, ਮੁਰਦਾਬਾਦ ਸੈਂਟਰ ਸਰਕਾਰ, ਮੁਰਦਾਬਾਦ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨ ਸੰਯੁਕਤ ਮੋਰਚਾ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਜਲੰਧਰ ਦੀ ਯੂਨਿਟ ਸਾਰੀ ਨੇ ਜੋ ਐਸਕੇਐਮ ਵੱਲੋਂ ਕਾਲ ਆਈ ਸੀਗੀ ਕਿ ਅੱਜ ਛੱਬੀ ਜਨਵਰੀ ਨੂੰ ਟਰੈਕਟਰ ਪਾਰਟ ਕਾ ਟਰੈਕਟਰ ਸ਼ੋਅ ਕਰਨਾ, ਇਹ ਸਾਰੇ ਪ- ਇੰਡੀਆ 'ਚ ਆ, ਪੰਜਾਬ 'ਚ ਵੀ, ਇੰਡੀਆ 'ਚ ਸਾਰੇ 'ਚ ਹੋ ਰਿਹਾ, ਜੋ ਕਿ ਮੋਦੀ ਉਹਨਾਂ ਨੇ ਵੱਡੇ ਸੰਘਰਸ਼ ਵੇਲੇ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ, ਲਿਖ ਕੇ ਦਿੱਤਾ ਜੀ ਐਮਐਸਪੀ ਦੇ ਗਰੰਟੀ ਕਾਨੂੰਨ ਔਰ ਜਿਹੜਾ ਬਿਜਲੀ ਦਾ ਬਿੱਲ ਉਹ ਵਾਪਸੀ ਲਵਾਂਗੇ, ਝੋਨੇ ਦੀ ਪ੍ਰਣਾਲੀ ਵਾਲਾ ਉਹ ਵਾਪਸ ਲਵਾਂਗੇ। ਉਹ ਕੋਈ ਉਹਨਾਂ ਨੇ ਉਹ 'ਤੇ ਪੈਰਵਾਈ ਨਹੀਂ ਕੀਤੀ, ਕੋਈ ਉਹ 'ਤੇ ਅੱਗੇ ਤੋਂ ਕੋਈ ਕਾਨੂੰਨ ਨਹੀਂ ਬਣਾਇਆ। ਔਰ ਇਸ ਕਰਕੇ ਦੁਬਾਰਾ ਐਸਕੇਐਮ ਤੇ ਗੈਰ ਸਿਆਸੀ ਐਸਕੇਐਮ ਸਾਰਿਆਂ ਨੇ ਰਲ ਕੇ ਅੱਜ ਛੱਬੀ ਨੂੰ tractor march ਦਾ ਪ੍ਰੋਗਰਾਮ ਬਣਾਇਆ, ਉਹਦੀ ਕਾਲ ਦਿੱਤੀ ਆ। ਉਹਦੇ ਸ- ਸੰਬੰਧ 'ਚ ਅੱਜ ਅਸੀਂ ਜਲੰਧਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਲੰਧਰ ਨੇ ਇੱਥੋਂ ਪ੍ਰਤਾਪਰੇ ਦਾਣਾ ਮੰਡੀ ਤੋਂ ਇਕੱਠੇ ਹੋ ਕੇ ਜ਼ਿਲ੍ਹੇ ਸ਼ਹਿਰ ਦੇ ਵਿੱਚ ਸਾਰੇ ਰੌਂਡ ਲਾਉਣਾ, ਰੌਂਡ ਲਾ ਕੇ ਵਾਪਸੀ ਵਾਪਸੀ ਹੋਣੀ ਆ। ਜੇਕਰ ਇੱਕ ਜਿੱਦਾਂ ਕਾਲੇ ਕਾਨੂੰਨ ਅੱਗੇ ਆਪਾਂ ਵਾਪਸ ਕਰਾਏ ਸੀ, ਉਹਨਾਂ ਨਾਲੋਂ ਵੀ ਇੱਕ ਮਾੜਾ ਕਾਨੂੰਨ ਜਿਹੜਾ ਪਾਇਆ ਖ- ਖਰੜਾ, ਜਿਹੜਾ ਹੁਣ ਇਹਨਾਂ ਨੇ ਸਟੇਟ ਗਵਰਨਮੈਂਟ ਨੂੰ ਦਿੱਤਾ। ਜਿੱਦਾਂ ਕਿ ਕਹਿੰਦੇ ਸੀਗੇ ਜਿਹੜੇ ਮਕ- ਆਪਣੇ ਫਸਲ ਦਾ ਵਾ ਕੋਈ ਵੀ ਰੇਟ ਬੰਨਣਾ ਕੋਈ ਸਟੇਟ ਗਵਰਨਮੈਂਟ ਦਾ, ਹੁਣ ਇਹਨਾਂ ਨੇ ਇਹ ਸ਼ੈਤਾਨੀ ਕੀਤੀ ਆ ਮੋਦੀ ਨੇ, ਉਹ ਸਟੇਟ ਗਵਰਨਮੈਂਟ ਨੂੰ ਖਰੜਾ ਘੱਲ ਦਿੱਤਾ। ਉਹ ਅਸੀਂ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦੇ ਹਾਂ, ਜੇ ਤਾਂ ਖਰੜੇ ਨੂੰ ਪ੍ਰਵਾਨਗੀ ਦਿੱਤੀ, ਉਹਨੂੰ ਮਨਜ਼ੂਰ ਕੀਤਾ, ਤੇਰੀ ਧੌਣ ਤੇ ਵੀ ਜਿੱਦਾਂ ਮੋਦੀ ਦੇ ਗੋਡਾ ਰੱਖਿਆ ਇਦਾਂ ਰੱਖਾਂਗੇ। ਜਿੰਨਾ ਚਿਰ ਮੰਗਾਂ ਨਹੀਂ ਮਨਜ਼ੂਰ ਹੁੰਦੀਆਂ, ਓਨਾ ਚਿਰ ਕਿ ਕਿਸਾਨੀ ਸੰਘਰਸ਼ ਇਦਾਂ ਚੱਲਣਾ। ਜਿੱਦਾਂ ਹੁਣ ਡੱਲੇਵਾਲ ਸਾਹਿਬ ਜੀ ਉੱਥੇ ਬੈਠੇ ਆ, ਸਾਰੇ ਐਸਕੇਐਮ ਗੈਰ ਸਿਆਸੀ ਤੇ ਸਿਆਸੀ ਸਾਰੇ ਇਕੱਠੇ ਆ, ਡੱਲੇਵਾਲ ਸਾਹਿਬ ਦੇ ਵੀ ਨਾਲ ਆ। ਚੌਦਾਂ ਤਰੀਕ ਦਾ ਵੀ ਇੱਕ ਉਹਨਾਂ ਨੇ ਡਰਾਮਾ ਕੀਤਾ ਵਾ, ਜਿਹੜੀ ਉਹਨਾਂ ਨੇ ਮੀਟਿੰਗ ਦੀ ਤਰੀਕ ਦਿੱਤੀ ਆ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ, ਸਾਰਾ ਕੁਝ ਕਲੀਅਰ ਹੋ ਜਾਣਾ, ਇਹ ਤਰੀਕਾ ਤੇ ਤਰੀਕਾ ਮੀਟਿੰਗਾਂ ਦੇਈ ਜਾਣੀਆਂ। ਅੱਜ ਅਸੀਂ ਤਕੜੇ ਹੋ ਕੇ ਸਾਰੇ ਇਲਾਕੇ ਦੇ ਹਿਸਾਬ ਨਾਲ, ਜ਼ਿਲ੍ਹੇ ਜਲੰਧਰ ਦੇ ਹਿਸਾਬ ਨਾਲ, ਕਿਸਾਨ ਭਰਾਵਾਂ ਦੇ, ਨੌਜਵਾਨਾਂ ਦੇ ਸਹਿਯੋਗ ਨਾਲ, ਤੁਸੀਂ ਦੇਖ ਰਹੇ ਟਰੈਕਟਰ ਕਿੰਨਾ ਖੜਾ, ਸਾਰਾ ਇਕੱਠਾ ਹੋ ਕੇ ਅੱਜ ਜ਼ਿਲ੍ਹੇ ਸ਼ਹਿਰ ਦੇ ਵਿੱਚ ਜਲੰਧਰ ਦੇ ਵਿੱਚ ਰੌਂਡ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।